ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਸ਼ਨਦੀਪ ਸਿੰਘ ਹੈ ਜੀ।
ਅਹ ਜਸ਼ਨ ਜੀ, ਕੀ ਵਾਰਦਾਤ ਹੋ ਗਈ ਤੇ ਕਿੱਦਾਂ ਹੋਇਆ ਸਾਰਾ ਕੁਝ?
ਵਾਰਦਾਤ ਇਸ ਤਰ੍ਹਾਂ ਹੋਈ ਜੀ, ਮੈਂ ਟੋਲ ਫਿਰੋਜ਼ਸ਼ਾਹ 'ਤੇ ਡਿਊਟੀ ਕਰਦਾ ਸੀਗਾ ਜੀ, ਹੈ ਨਾ ਜੀ। ਬਾਰਾਂ ਕੁ ਵਜੇ ਦੀ ਗੱਲ ਆ, ਸਕਾਰਪੀਓ ਮੇਰੇ ਕੋਲੋਂ ਲੰਘੀ ਅਤੇ ਉਹਨਾਂ ਕੋਲ ਕਾਰਡ ਸੀ। ਮੈਂ ਕਿਹਾ ਬਾਈ ਕਾਰਡ ਦਿਖਾ ਦਿਓ ਆਪਣਾ, ਅਤੇ ਉਹਨਾਂ ਨੇ ਫੋਨ 'ਚ ਦਿਖਾਇਆ ਕਾਰਡ ਸਿਵਲ ਡਿਫੈਂਸ ਦਾ। ਮੈਂ ਕਿਹਾ ਬਾਈ, ਉਹ ਐਂ ਕਰਕੇ ਨਾ ਛੇਤੀ 'ਚ ਪਤਾ ਨਹੀਂ ਕੀ ਗੱਲ ਸੀਗੀ, ਐਂ ਕਰਕੇ ਲਾਈ ਜਾਂਦੇ ਫੋਨ। ਮੈਂ ਕਿਹਾ ਬਾਈ I D card ਦਿਖਾ ਦਿਓ, ਮੇਰਾ ਡਿਊਟੀ ਦਾ ਕੰਮ ਆ। ਅਤੇ ਉਹਨਾਂ ਨੇ I D card ਨਹੀਂ ਦਿਖਾਉਂਦਾ, ਪਰਾਂ ਕਰ, ਪਰਾਂ ਕਰ। ਉਹ ਪਰਾਂ ਕਰਦੇ ਕਰਦੇ ਉਹ ਸਕਾਰਪੀਓ ਲੈ ਗਏ ਪਰਾਂ ਨੂੰ, ਅਤੇ ਮੈਂ ਕਰਕੇ ਐਂ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਹ ਹੱਥ ਵੱਜਾ ਅਤੇ ਉਹਨਾਂ ਦਾ ਸ਼ੀਸ਼ਾ ਟੁੱਟ ਗਿਆ।
ਹੂੰ ਹੂੰ
ਸ਼ੀਸ਼ਾ ਜਦੋਂ ਟੁੱਟ ਗਿਆ ਅਤੇ ਮੈਨੂੰ ਉਹ ਤਾਂ ਗੱਲ ਖਤਮ ਹੀ ਹੋ ਗਈ। ਅਤੇ ਮੈਂ ਜਦੋਂ ਘਰੇ ਵਾਪਸ ਜਾਂਦਾ ਪਿਆ ਹਾਂ, ਗੱਡੀ ਇੱਕ ਆ ਕੇ ਸਾਨੂੰ ਘੇਰ ਲਿਆ।
ਹੂੰ
ਗੱਡੀ ਨੇ ਜਦੋਂ ਘੇਰ ਲਿਆ ਅਤੇ ਡਸਟ ਉਹ ਆਈ ਟਵੰਟੀ ਗੱਡੀ ਸੀ, ਇਕੱਲਾ ਬੰਦਾ ਸੀ। ਅਤੇ ਮੈਂ ਕਿਹਾ ਹਾਂ, ਉਹ ਜਦੋਂ ਕਹਿੰਦੇ ਹਾਂ ਵੀ ਤੂੰ ਟੋਲ 'ਤੇ ਲੱਗਾ, ਮਗਰ ਇੱਕ ਡਸਟਰ ਗੱਡੀ ਆ ਗਈ।
ਹੂੰ
ਡਸਟਰ ਗੱਡੀ ਵਾਲੀ ਆ ਕੇ ਅਤੇ ਮੇਰੇ ਗਲ ਨੂੰ ਪੈਣ ਲੱਗ ਗਏ ਅਤੇ ਕਹਿੰਦੇ ਚਲੋ ਗੱਡੀ 'ਚ ਪਾਓ ਇਹਨੂੰ, ਗੱਡੀ 'ਚ ਪਾਓ।
ਹੂੰ
ਮੈਂ ਮੋਟਰਸਾਈਕਲ ਆਪਦਾ ਘੁੱਟ ਕੇ ਫੜ ਲਿਆ, ਮੈਂ ਮੋਟਰਸਾਈਕਲ ਨਹੀਂ ਆਪਦਾ ਛੱਡਿਆ।
ਹੂੰ
ਨਾਲ ਇੱਕ ਮੇਰਾ ਪਿੰਡ ਦਾ ਮੁੰਡਾ ਹੋਰ ਸੀਗਾ, ਉਹਨੂੰ ਵੀ ਉਹਨੇ ਗਲੇ ਮੇ ਫੜ ਲਿਆ।
ਹੂੰ
ਚਾਰ ਪੰਜ ਜਣੇ ਫੜ ਲਿਆ ਅਤੇ ਚਾਰ ਤੇ ਚਾਰ ਪੰਜ ਜਣੇ ਮੈਨੂੰ ਮੋਟਰਸਾਈਕਲ ਛਡਾਉਣ ਨੂੰ ਕਰਦੇ ਵੀ ਗੱਡੀ 'ਚ ਸੁੱਟਣ ਨੂੰ ਗੱਡੀ 'ਚ।
ਹੂੰ
ਮੈਂ ਮੋਟਰਸਾਈਕਲ ਨਹੀਂ ਛੱਡਿਆ। ਉੱਧਰੋਂ ਉਹ ਸਕਾਰਪੀਓ ਵਾਲਾ ਆ ਗਿਆ, ਪਰ ਮੈਂ ਉਹਨੂੰ ਸਿਆਣ ਲਿਆ ਵੀ ਉਹਦੇ ਨਾਲ ਗੱਲ ਹੋਈ ਆ, ਵੀ ਮੈਨੂੰ ਤਾਂ ਪਤਾ ਨਹੀਂ ਨਾ ਆਪਣੀ ਕਿਸੇ ਨਾਲ ਦੁਸ਼ਮਣੀ ਆ, ਨਾ ਕੋਈ ਕੁਛ ਲੈਣਾ ਨਾ ਦੇਣਾ। ਸਕਾਰਪੀਓ ਵਾਲਾ ਆ ਗਿਆ ਅਤੇ ਉਹਨੇ ਆ ਕੇ ਮੇਰੇ ਜਿਹੜੀ ਵਾਰਦਾਤ ਉੱਥੇ ਟੋਲ ਪਲਾਜ਼ੇ 'ਤੇ ਉਹਨੇ ਆ ਕੇ ਮੇਰੇ ਬੇਸਬਾਲ ਮਾਰਨਾ ਸ਼ੁਰੂ ਕਰਤਾ।
ਹੂੰ
ਬੇਸਬਾਲ ਮਾਰਨਾ ਸ਼ੁਰੂ ਕਰਤਾ ਅਤੇ ਲਾਗੇ ਮੇਰਾ ਪਿੰਡ ਆ, ਸਾਰਾ ਪਿੰਡ ਮੇਰਾ ਇਕੱਠਾ ਹੋ ਕੇ ਆ ਗਿਆ। ਅਤੇ ਜਦੋਂ ਇਕੱਠਾ ਹੋ ਕੇ ਆ ਗਿਆ ਅਤੇ ਉਹ ਹਫੜਾ ਦਫੜੀ ਪੈ ਗਈ। ਉਹਨਾਂ ਨੇ ਅੱਗੋਂ ਗੋਲੀਆਂ ਚਲਾਈਆਂ ਅਤੇ ਮੇਰੇ ਪਿੰਡ ਦਾ ਹੀ ਬੰਦਾ ਸੀ ਗੁਰਮੀਤ ਬਾਈ, ਉਹਦੀ ਗੋਲੀ ਲੱਗ ਗਈ ਫਿਰ ਉਹਨਾਂ ਨੂੰ।
ਜਿਹਨੇ ਤੇ ਲੱਗੀ ਉਹਦਾ ਨਾਮ ਕੀ ਹੈ?
ਗੁਰਮੀਤ ਸਿੰਘ ਜੀ।
ਤੇ ਉਹ ਕਿੰਨੇ ਕੁ ਬੰਦੇ ਸੀਗੇ?
ਘੱਟੋ ਘੱਟ ਪੰਦਰਾਂ ਵੀਹ ਜਣੇ ਹੋਣੇ ਆ ਜੀ।
ਸਿਰਫ ਇੱਕ ਸ਼ੀਸ਼ੇ ਨੂੰ ਲੈ ਕੇ ਹੀ ਸਿਰਫ ਵਾਰਦਾਤ ਹੋਈ ਹੈ?
ਹਾਂਜੀ, ਸ਼ੀਸ਼ੇ ਨੂੰ ਲੈ ਕੇ ਸਮਝ ਲਓ, ਜਿਵੇਂ ਮਰਜ਼ੀ ਸਮਝ ਲਓ ਜੀ। ਮੈਂ ਤਾਂ ਆਪਦੀ ਡਿਊਟੀ ਕਰਦਾ ਸੀਗਾ ਜੀ।
ਹੂੰ
ਮੈਂ ਤਾਂ ਇਹਨਾਂ I D card ਵਿਖਾਉਣ ਨੂੰ ਕਿਹਾ ਸੀ ਬਸ ਜੀ।
ਹੂੰ
I D card ਵਿਖਾਇਆ ਨਹੀਂ ਅਤੇ ਉਹ ਲੰਘਣ ਲੱਗੇ ਅਤੇ ਮੈਂ ਉਹਨਾਂ ਨੇ ਸਕਾਰਪੀਓ ਤੇਜ਼ ਕਰਤੀ। ਜਦੋਂ ਲੰਘਣ ਲੱਗੇ ਐਂ ਕਰਕੇ ਅਤੇ ਐਂ ਹੱਥ ਵੱਜ ਗਿਆ।
ਹੂੰ
ਸਕਾਰਪੀਓ ਤੇਜ਼ 'ਤੇ ਹੱਥ ਤਾਂ ਮੇਰਾ ਐਂ ਹੀ ਕੀਤਾ ਸੀ ਮਾੜਾ ਜਿਹਾ, ਉਹਦੇ ਨਾਲ ਸ਼ੀਸ਼ਾ ਟੁੱਟ ਗਿਆ।
ਹੂੰ ਹੂੰ ਤੇ ਸਰ, ਇੱਥੇ ਕਿਹੜੇ ਟੋਲ ਪਲਾਜ਼ਾ ਤੇ ਕੰਮ ਕਰਦੇ ਹੋ?
ਬਸ ਇੰਨੀ ਕੁ ਵਾਰਦਾਤ ਹੈ। ਇਹ ਟੋਲ ਪਲਾਜ਼ਾ ਫਿਰੋਜ਼ਸ਼ਾਹ ਜੀ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ।
ਸਰ, ਕਿੱਦਾਂ ਕੀ ਵਾਕਿਆ ਹੋ ਗਿਆ ਤੇ ਕਿੱਥੇ ਇਹ ਘਟਨਾ ਹੋ ਗਈ ਹੈ?
ਇਹ ਬਾਈ ਪਿੰਡ ਮਿਸ਼ਰੀ ਦੀ ਘਟਨਾ ਹੈ ਤੇ ਇੱਕ ਮੁੰਡਾ ਆਪਣਾ ਟੋਲ ਪਲਾਜ਼ੇ ਤੇ ਕੰਮ ਕਰਦਾ ਸਾਡੇ ਪਿੰਡ ਦਾ ਹੀ, ਠੀਕ ਹੈ। ਉਹਦੇ ਨਾਲ ਕਿਤੇ ਝੜਪ ਹੋਈ ਉਹ ਬੰਦੇ ਦੀ, ਠੀਕ ਹੈ, ਤੇ ਉਹਨੂੰ ਅੱਜ ਫਿਰ ਦੁਬਾਰਾ ਝੜਪ ਹੋਈ ਸਵੇਰੇ ਤੇ ਹੁਣ ਆ ਕੇ ਉਹਨਾਂ ਨਾਲ ਗੱਡੀ ਸੁੱਟਣ ਲੱਗੇ ਸੀਗੇ ਤੇ ਸਾਡੇ ਪਿੰਡ ਦੇ ਮੁੰਡੇ ਇਹ ਇਕੱਠੇ ਹੋ ਕੇ ਗਏ ਆ ਤੇ ਅੱਗੋਂ ਉਹਨਾਂ ਨੇ ਪਹਿਲਾਂ ਹਵਾਈ ਫਾਇਰ ਕੀਤਾ, ਤਿੰਨ ਗੱਡੀਆਂ ਆਈਆਂ, ਉਹਨਾਂ ਨੇ ਹਵਾਈ ਫਾਇਰ ਵੀ ਕੀਤਾ ਆ, ਫਿਰ ਉਹਨਾਂ ਨੇ ਇਹਨੂੰ ਸ਼ੂਟ ਕੀਤਾ ਸਿੱਧਾ, ਇੱਥੇ ਗੋਲੀ ਲੱਗੀ ਹੋਈ ਉਹਦੇ। ਹਾਂ, ਤਿੰਨ ਗੱਡੀਆਂ ਹੀ, ਹਥਿਆਰ ਸੀਗੇ ਉਹਨਾਂ ਕੋਲੇ ਕਾਫੀ।
ਇੱਕ ਨੂੰ ਗੋਲੀ ਲੱਗੀ ਤੇ ਦੂਜੇ ਨੂੰ ਕੀ ਮਾਰ
ਦੂਜਾ ਸਰਪਾਟਾ, ਜਿਹਨੂੰ ਬੰਦੇ ਨੂੰ ਚੱਕਣ ਆਈ ਸੀ ਉਹ, ਉਹਦਾ ਸਿਰ ਪਾਟਾ ਹੋਇਆ ਜੀ।
ਤੇ ਇਹ ਘਟਨਾ ਮਤਲਬ ਕਿ ਹੋਈ ਕਿਸ ਤਰ੍ਹਾਂ?
ਘ- ਘਟਨਾ ਵਾ ਮੇਰੇ ਹਿਸਾਬ ਨਾਲ ਸਵਾ ਸਾਢੇ ਚਾਰ ਪੰਜ ਵਜੇ ਦੀ ਘਟਨਾ ਜੀ।
ਤੇ ਇਹ ਟੋਲ ਪਲਾਜ਼ੇ ਤੇ ਹੋਇਆ?
ਨਹੀਂ, ਟੋਲ ਪਲਾਜ਼ੇ ਤੋਂ ਇਹ ਮੁੰਡਾ ਸ਼ਿਫਟ ਲਾ ਕੇ ਨਾ, ਜਿਹੜਾ ਸੀਗਾ ਜਿਹਦਾ ਝੜਪ ਹੋਈ, ਉਹ ਟੋਲ ਸ਼ਿਫਟ ਲਾ ਕੇ ਤੇ ਘਰ ਨੂੰ ਵਾਪਸ ਆ ਰਿਹਾ ਸੀਗਾ ਤੇ ਉਹਨੂੰ ਰਾਹ ਰਾਹ 'ਚ ਰਸਤੇ ਰੋ- ਗੱਡੀ ਅੱਗੇ ਲਾ ਕੇ ਰੋਕਿਆ ਗਿਆ ਤੇ ਫਿਰ ਉਹਨੂੰ ਮਤਲਬ ਸੁੱਟ ਰਹੇ ਅੰਦਰ ਤੇ ਸਾਡੇ ਪਿੰਡ ਦੇ ਹੀ ਮੁੰਡੇ ਸਾਰੇ।
ਤੇ ਗੱਲ ਗੱਲ ਕੀ ਹੋ ਗਈ ਵੀ ਇਹ ਇੰਨੀ ਜ਼ਿਆਦਾ ਗੱਲ ਵੱਧ ਗਈ ਗੱਲ?
ਇਹ ਇਹ ਤਾਂ ਹੁਣ ਆਪਾਂ ਕੁਝ ਕਹਿ ਨਹੀਂ ਸਕਦੇ ਜੀ ਕੀ ਗੱਲਬਾਤ ਬਣੀ ਹੈ। ਦੁਪਹਿਰੇ ਕੇ ਟੋਲ ਪਲਾਜ਼ੇ ਦੇ ਇਹਨਾਂ ਦੀ ਕੋਈ ਗੱਲਬਾਤ ਹੋਈ ਹੋਣੀ ਆ ਤੇ ਉਸੇ ਚੱਕਰ ਰੰਜਿਸ਼ ਕਹਿ ਕਹਿ ਲਓ, ਕੁਝ ਕਹਿ ਲਓ, ਉਹਨੂੰ ਆ ਕੇ ਚੱਕਣ ਆਏ ਸੀਗੇ ਤੇ ਉਹਨਾਂ ਨੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਮਿਸ਼ਰੀ ਵਾਲਾ ਪਿੰਡ ਹੈ ਮੇਰਾ ਜੀ।
ਪੇਸ਼ੈਂਟ ਤੁਹਾਡੇ ਕੋਲ ਆਇਆ ਸਰ, ਜਿਹਦੇ ਕੀ ਇਹ ਗੋਲੀ ਲੱਗੀ ਹੈ ਸਰ, ਕਦੋਂ ਦੀ ਵਾਰਦਾਤ ਹੈ ਤੇ ਕਿੰਨੇ ਵਜੇ ਇੱਥੇ ਪਹੁੰਚਿਆ ਤੇ ਕੀ ਕੰਡੀਸ਼ਨ ਹੈ?
ਹਾਂਜੀ, ਸਾਡੇ ਕੋਲ ਪੇਸ਼ੈਂਟ ਆਇਆ ਇੱਕ ਗੁਰਮੀਤ ਸਿੰਘ, ਇਹ ਸਾਡੇ ਕੋਲ ਪਹੁੰਚਿਆ ਕਰੀਬ ਪੌਣੇ ਪੰਜ ਵਜੇ। ਅੱਜ ਦੁਪਹਿਰ ਦੀ ਵਾਰਦਾਤ ਆ, ਮੇਰੇ ਮਿਸ਼ਰੇ ਵਾਲਾ ਟੋਲ ਪਲਾਜ਼ੇ ਕੋਲ ਹੋਇਆ ਇਹ ਵਾਰਦਾਤ। ਅਜੇ ਕੰਡੀਸ਼ਨ ਉਹਦੀ ਕ੍ਰਿਟੀਕਲ ਆ। ਜੋ ਐਮਰਜੈਂਸੀ ਪ੍ਰੋਸੀਜਰ ਹੈਗੇ ਸੀ ਅਸੀਂ ਕੀਤੇ ਉਹਨਾਂ ਨੂੰ, ਵੈਂਟੀਲੇਟਰ ਤੇ ਹੈਗਾ ਮਰੀਜ਼ ਅਜੇ। ਬਾਕੀ ਅੱਗੇ ਦਾ ਜੋ ਐਕਸਪਲੇਨ ਡਾਕਟਰ ਸਾਹਿਬ ਕਰਦੇ ਆ।
ਹਾਂਜੀ, ਪੇਸ਼ੈਂਟ ਦੇ ਐਕਚੁਅਲੀ ਗਨ ਸ਼ਾਟ ਹੈ ਜੀ। ਗਨ ਸ਼ਾਟ ਜਿਹੜਾ ਹੈਗਾ ਉਹ ਆਪਣੇ ਗਲੇ ਤੇ ਮਾਰਿਆ ਗਿਆ। ਗੋਲੀ ਜਿਹੜੀ ਗਲੇ ਤੋਂ ਹੋ ਕੇ ਵਿੰਡ ਪਾਈਪ ਨੂੰ ਕ੍ਰਸ਼ ਕਰਦੀ ਹੋਈ ਆਪਣੇ ਸਪਾਈਨ ਦੇ ਨਾਲ ਲੱਗ ਕੇ ਫੇਫੜੇ 'ਚ ਆ ਚੁੱਕੀ ਹੈ, ਜਿਸ ਕਾਰਨ ਜਿਹੜਾ ਫੇਫੜਾ ਫਟ ਗਿਆ। ਫੇਫੜੇ ਦੇ ਫਟਣ ਦੇ ਨਾਲ ਮਰੀਜ਼ ਦੀ ਹਾਲਤ ਸੀਰੀਅਸ ਹੋਈ, ਚੈਸਟ ਵਿੱਚ ਬਲੀਡਿੰਗ ਹੋਈ ਤੇ ਨਾਲ ਜਿਹੜੇ ਕੀ ਆ ਹਵਾ ਭਰ। ਅਸੀਂ ਜਦੋਂ ਸਾਡੇ ਕੋਲ ਪੇਸ਼ੈਂਟ ਆਇਆ ਤਦੋਂ ਉਹਦਾ ਬੀਪੀ ਪਲਸ ਜਿਹੜਾ ਬਹੁਤ ਹੀ ਡਾਊਨ ਸੀ। ਫਟਾਫਟ ਮਰੀਜ਼ ਨੂੰ ਆਪਾਂ ਫਸਟ ਏਡ ਦਿੰਦੇ ਹੋਏ ਇੰਟੂਬੇਟ ਕੀਤਾ ਤਾਂ ਜੋ ਉਹ- ਉਹਦੀ ਜਾਨ ਬਚਾਈ ਜਾ ਸਕੇ, ਪਲੱਸ ਨਾਲ ਦੇ ਨਾਲ ਜਿਹੜਾ ਫੇਫੜਾ ਫਟਿਆ ਸੀ ਉਸ ਪਾਸੇ ਆਪਾਂ ਟਿਊਬ ਪਾ ਕੇ ਅੱਗੇ ਫਰਦਰ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਮਰੀਜ਼ ਜਿਹੜੀ ਜਾਨ ਬਚਾਈ ਜਾ ਸਕੇ।
ਤੇ ਸਰ, ਬੁਲਟ ਜਿਹੜੀ ਇਹ ਗੋਲੀ ਇੱਕ ਹੀ ਲੱਗੀ ਹੈ?
ਹਾਂਜੀ, ਫਿਲਹਾਲ ਜੋ ਸਾਡੇ ਕੋਲ ਐਕਸ-ਰੇ ਤੇ ਸੀਟੀ ਸਕੈਨ ਵਿੱਚ ਦੇਖਿਆ ਗਿਆ ਜੀ, ਜਿਹੜੀ ਇੱਕ ਇੱਕੋ ਬੁਲੇਟ ਹੀ ਆਪਣੇ ਗਲੇ ਦੇ ਰਸਤੇ ਤੋਂ ਹੁੰਦੀ ਹੋਈ ਆਪਣੀ ਛਾਤੀ ਵਿੱਚ ਆਈ ਹੈ। ਐਜ਼ ਸੱਚ ਕੋਈ ਦੂਜੀ ਬੁਲੇਟ ਦਾ ਕੋਈ ਨਾਮੋ ਨਿਸ਼ਾਨ ਹਾਲੇ ਤੱਕ ਨਹੀਂ ਮਿਲਿਆ।
ਸਰ।